ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਵੀਰੇ?
ਐਨ ਵਧੀਆ ਜੀ, ਕਿਰਪਾ ਮਾਲਕ ਦੀ।
ਵਧੀਆ ਚਾਹੀਦੇ ਆ। ਤੇ ਇਹ ਆਪਾਂ ਸ਼ੌਂਕ ਕਿੱਥੋਂ ਪਾਲ ਲਿਆ?
ਇਹ ਸ਼ੌਂਕ ਦਾਦੇ ਪੜਦਾਦਿਆਂ ਤੋਂ ਹੀ ਹੈ ਜੀ, ਚੱਲਦਾ ਆਇਆ।
ਸਹੀ ਹੈ ਜੀ।
ਮੇਰੇ ਦਾਦਾ ਜੀ ਨੇ ਲੈ ਕੇ ਦਿੱਤੀ ਸੀ ਘੋੜੀ ਡੈਡੀ ਉਹਨਾਂ ਨੇ।
ਅੱਛਾ ਜੀ। ਅੱਛਾ ਜੀ।
ਹਾਂਜੀ, ਉਸ ਤੋਂ ਗਾਹਾਂ ਚੱਲ ਪਿਆ ਜੀ ਵਧੀਆ।
ਵੀ ਪੀੜ੍ਹੀ ਦਰ ਪੀੜ੍ਹੀ ਆਪਣੇ ਤੱਕ ਪਹੁੰਚਿਆ ਹਨਾ।
ਹਾਂਜੀ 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 ਹਾਂਜੀ।
ਤੇ ਕਿਹੜੇ ਪਿੰਡ ਤੋਂ ਆਏ ਬਾਈ ਹੁਣੀ?
ਮਹੇਰ ਨੇ ਖੁਰਦ ਤੋਂ ਆਏ ਜੀ, ਅਹਿਮਦਗੜ੍ਹ ਮੰਡੀ ਲਵੇ ਪੈ ਜਾਂਦਾ।
ਸਹੀ ਹੈ। ਅੱਛਾ, ਅਹਿਮਦਗੜ੍ਹ ਮੰਡੀ ਕੋਲੇ, ਲੁਧਿਆਣੇ ਜ਼ਿਲ੍ਹੇ 'ਚ।
ਹਾਂਜੀ ਹਾਂਜੀ।
ਸਹੀ ਹੈ ਜੀ। ਕਿੰਨੇ ਜਾਨਵਰ ਲੈ ਕੇ ਆਏ ਆ?
ਆਪਣੇ ਤਿੰਨ ਜਾਨਵਰ ਨੇ ਆ, ਸੁਰਖਾਬ ਆ ਜੀ ਤੇ ਪਟਵਾਰੀ ਦਾ ਬਛੇਰਾ ਜੀ ਤੇ ਉਦੋਂ ਅਗਲੀ ਘੋੜੀ ਹੈ।
ਹਾਂਜੀ। ਅੱਛਾ ਜੀ। ਅੱਛਾ ਅੱਛਾ ਅੱਛਾ।
ਹਾਂਜੀ।
ਸਹੀ ਹੈ ਜੀ। ਤੇ ਸੁਰਖਾਬ ਦਾ ਜਨਮ ਆਪਣੇ ਘਰ ਦਾ?
ਨਹੀਂ, ਬਾਏ ਕੀਤਾ ਸੀਗਾ ਜੀ ਫਰੀਦਕੋਟ ਤੋਂ।
ਅੱਛਾ, ਛੋਟਾ ਹੁੰਦਾ ਹੀ?
ਨਹੀਂ ਨਹੀਂ, ਛੋਟਾ ਹੁੰਦਾ ਹੀ ਹੋ ਗਿਆ ਉਹ ਸਾਲ ਕੁ ਜੀ, ਪਿਛਲੇ ਸੰਭਾਲ।
ਸਾਲ ਕੀ ਹੋਇਆ? ਹੁਣ ਕਿੰਨੀ ਉਮਰ ਹੈ ਇਹਦੀ?
ਹੁਣ ਜੀ ਇਹਦੀ ਛੇ ਸਾਲ ਉਮਰ ਆ, ਸੱਤਵਾਂ ਲੱਗਿਆ।
ਅੱਛਾ, ਸੱਤਵਾਂ ਲੱਗਿਆ ਹੋਇਆ।
ਹਾਂਜੀ।
ਆਪਣੇ ਕੋਲੇ ਜਦੋਂ ਦਾ ਆਇਆ ਵਾ, ਕੋਈ ਰਿਜ਼ਲਟ ਆਇਆ ਆਪਣੇ ਕੋਲੇ ਇਹਦਾ?
ਰਿਜ਼ਲਟ ਤਾਂ ਆ ਰਹੇ ਨੇ ਜੀ ਹੁਣ ਬ- ਪੂਰੇ ਵਧੀਆ, ਜਾਣੀ ਦੀ ਮਿਲ ਰਹੀਆਂ ਨੇ ਘੋੜੀਆਂ, ਆਪਣੇ ਘਰੇ ਆਉਣਾ ਜੀ।
ਅੱਛਾ, ਸਹੀ ਆ।
ਹਾਂਜੀ ਹਾਂਜੀ।
ਅੱਛਾ ਅੱਛਾ ਅੱਛਾ, ਹੁਣ ਆ ਰਹੇ ਆ। ਤੇ ਕੱਦ ਕਿੰਨਾ ਇਹਦਾ?
ਕੱਦ ਇਹਦਾ ਸੜਸਠ ਪਲੱਸ ਆ ਜੀ।
ਅੱਛਾ, ਸਤਾਹਠ ਪਲੱਸ ਆ।
ਹਾਂਜੀ।
ਸਹੀ ਆ। ਰਿਜ਼ਲਟ ਵੀ ਆਪਣੇ ਨੇੜੇ ਤੇੜੇ ਤਕਰੀਬਨ ਆਉਣ ਦੇ ਕੋਲ ਹੀ ਆ ਹਨਾ, ਕਿਉਂਕਿ ਹੁਣ ਘੋੜੀਆਂ ਜਿਹੜੀਆਂ ਪ੍ਰੈਗਨੈਂਟ ਆ ਥੋੜੇ ਟਾਈਮ ਤੋਂ, ਉਹਨਾਂ ਦੇ ਰਿਜ਼ਲਟ ਆਪਣੇ ਕੋਲੇ ਆ ਰਹੇ।
ਹਾਂ ਜੀ ਹਾਂ ਜੀ। ਹਾਂਜੀ, ਐਤਕੀ ਆ ਜਾਣਗੇ ਜੀ।
ਸਹੀ ਹੈ ਜੀ। ਤੇ ਫੀਸ ਆਪਾਂ ਕਿੰਨੀ ਰੱਖੀ ਹੋਈ ਹੈ ਇਹਦੀ?
ਫੀਸ ਆਪਾਂ ਜੀ ਪਝੱਤਰ ਹਜ਼ਾਰ ਰੱਖੀ ਜੀ।
ਪਝੱਤਰ ਹਜ਼ਾਰ ਰੱਖੀ ਹੋਈ ਹੈ।
ਹਾਂਜੀ।
ਤੇ ਘੋੜੀਆਂ ਮੇਟ ਤਕਰੀਬਨ ਕਿਹੜੇ ਹਿਸਾਬ ਦੇ ਨਾਲ ਹੋਈ ਜਾਂਦੀਆਂ ਵੀ ਮੰਨ ਲਓ ਅੰਦਾਜ਼ਾ ਮਹੀਨੇ ਦੀਆਂ, ਦੋ ਮਹੀਨਿਆਂ ਦੇ ਹਿਸਾਬ ਨਾਲ ਵੀ ਅੰਦਾਜ਼ਾ ਕੋਈ ਦੋ ਚਾਰ ਕੇ ਜ਼ਿਆਦਾ ਹੀ?
ਉਹੀ ਜਾਂਦੇ ਆ, ਗਰਮੀਆਂ 'ਚ ਘੱਟ ਜਾਂਦੀਆਂ ਨੇ।
ਅੱਛਾ, ਗਰਮੀ 'ਚ ਘੱਟ ਜਾਂਦਾ, ਸੀਜ਼ਨ ਦੇ ਹਿਸਾਬ ਨਾਲ ਹੀ ਆ ਹਨਾ।
ਹਾਂ ਜੀ, ਸੀਜ਼ਨ ਦੇ ਹਿਸਾਬ ਨਾਲ ਹੀ।
ਹਾਂ, ਮਾਂ ਵਾਲੇ ਪਾਸਿਓਂ ਤੇ ਪਿਓ ਵਾਲੇ ਪਾਸਿਓਂ ਕਿਹਦਾ ਵਾ ਇਹ?
ਦੇਵਰਾਜ ਦਾ ਇਹਦਾ ਪਿਓ ਆ ਜੀ ਰਣੀ।
ਦੇਵਰਾਜ ਰਣੀਆਂ।
ਹਾਂਜੀ, ਰਣੀਆਂ ਵਾਲਾ।
ਹਾਂਜੀ, ਡਾਇਰੈਕਟ ਉਹਦਾ ਵਾ।
ਤੇ ਹਾਂ ਹਾਂਜੀ, ਤੇ ਮਾਂ ਵਾਲੇ ਪਾਸਿਓਂ ਸ਼ਾਨ ਦਾ ਭਾਈ ਆ।
ਹੂੰ, ਸ਼ਾਨ ਦਾ ਭਾਈ। ਅੱਛਾ, ਮਾਂ ਵਾਲੇ ਪਾਸੇ।
ਹਾਂਜੀ, ਸਿਮਰਨ। ਹਾਂਜੀ।
ਸਹੀ ਹੈ ਜੀ। ਤੇ ਹੋਰ ਜਾਨਵਰ ਵੀ ਆਪਣੇ ਇਹਨਾਂ ਤੋਂ ਬਿਨਾਂ ਵੀ ਘਰੇ ਹੈਗੇ ਆ ਜਾਂ ਇਹੀ ਆ?
ਬਹੁਤ ਹਾਂ ਹੈਗੇ ਨੇ, ਇੱਕ ਦੁੱਲੇ ਦਾ ਬਛੇਰਾ ਜੀ ਤੇ ਤੇ ਇਹਦਾ ਚਾਚਾ ਵੀ ਆ ਜੀ, ਉਹਦੇ ਦੂਜੇ ਘੋੜੇ ਦਾ ਭਰਾ ਆ, ਯਾਨੀ ਦੀ ਆਪਦੀ ਘੋੜੀ ਬਾਈ ਸੀਗੀ, ਉਹਦਾ ਦਿਲਬਾਗ ਦਾ ਵੀ ਹੈਗਾ ਜੀ।
ਅੱਛਾ ਜੀ। ਹਾਂ। ਅੱਛਾ। ਹਾਂ ਹਾਂ ਹਾਂ, ਸਹੀ ਹੈ ਜੀ।
ਹਾਂਜੀ
ਸੇਲ ਪਰਚੇਜ਼ ਦਾ ਵੀ ਨਾਲ ਕਰਦੇ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਸਹੀ ਹੈ ਜੀ। ਬਹੁਤ ਵਧੀਆ ਜਾਨਵਰ ਆ, ਮਾਲਕ ਨੇ ਤੁਹਾਨੂੰ ਬਖਸ਼ਿਆ। ਤੇ ਇੱਕ ਆਪਦਾ ਨੰਬਰ ਦਰਸ਼ਕਾਂ ਨੂੰ ਦੱਸ ਦਿਓ, ਕੋਈ ਜਾਣਕਾਰੀ ਘੋੜੇ ਪ੍ਰਤੀ ਲੈਣੀ ਹੋਵੇ ਤਾਂ ਤੁਹਾਡੇ ਤੋਂ ਫੋਨ ਕਰਕੇ ਲੈ ਲੈਣ।
ਹਾਂ। ਅਠਾਨਵੇਂ ਇੱਕ ਸੌ ਸੰਤਾਲੀ ਇਕਾਨਵੇਂ ਪੰਜ ਸੌ ਪੱਚੀ,
ਹਾਂ, ਅਠਾਨਵੇਂ ਇੱਕ ਸੰਤਾਲੀ ਇਕਾਨਵੇਂ ਪੰਜ ਸੌ ਪੱਚੀ ਬਾਈ ਹੁਣਾਂ ਦਾ ਨੰਬਰ ਹੈ।
ਇਕਾਨਵੇਂ ਪੰਜ ਸੌ ਪੱਚੀ।
ਜੇ ਕੋਈ ਜਾਣਕਾਰੀ ਤੁਹਾਨੂੰ ਦਰਸ਼ਕੋ ਚਾਹੀਦੀ ਹੋਵੇ ਤਾਂ ਬਾਈ ਹੁਣਾਂ ਨੂੰ ਜਦੋਂ ਮਰਜ਼ੀ ਕਾਲ ਕਰਕੇ ਘੋੜੇ ਪ੍ਰਤੀ ਕੋਈ ਵੀ ਜਾਣਕਾਰੀ ਤੁਸੀਂ ਲੈ ਸਕਦੇ ਆ। ਤੇ ਬਾਕੀ ਇਹ ਦਰਸ਼ਕ ਜਿੰਨੇ ਵੀ ਵੀਡੀਓ ਨੂੰ ਦੇਖ ਰਹੇ ਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰਿਓ। ਸੋ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।